ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy Farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਕਰੀਬਨ ਜਿਹੜਾ ਮਾਰਨਿੰਗ ਦਾ ਸਮਾਂ ਹੋ ਗਿਆ ਤੇ ਤੁਹਾਨੂੰ ਇੱਕ ਮੀਨੀ ਨੀਲੀ ਦਿਖਾਉਣੇ ਆ। ਤਾਂ ਡੇਟ ਹੈਗੀ 9/4/2025। ਤੇ ਮੇਰੇ ਕੋਲ ਜਿਹੜੀ ਸੂਈ ਦਾ ਸਮਾਂ ਆਪਾਂ ਨਾਲ ਦੀ ਨਾਲ ਮੈਂਸ਼ਨ ਕਰਾਂਗੇ, ਕਿੰਨਾ ਦੁੱਧ ਆ ਤੇ ਕਿੰਨੇ ਚਿਰ ਦੀ ਗੱਭਣ ਆ, ਤੇ ਇਹਦੀਆਂ ਕਰਦੇ ਆਪਾਂ ਗੱਲਾਂ ਬਾਤਾਂ। ਸੂਈ ਨੂੰ ਜਿਹੜਾ ਤਕਰੀਬਨ ਕੋਈ 3, 3.5 ਮਹੀਨੇ ਦਾ ਸਮਾਂ ਹੋਊਗਾ ਤੇ ਅੱਗੇ 1 ਮਹੀਨਾ ਜਿਹੜਾ ਗੱਭਣ ਨੂੰ ਹੋ ਗਿਆ। ਤੇ ਬਿਲਕੁਲ ਨੀਲੀ ਆ, ਪਾਕਿਸਤਾਨੀ ਨੀਲੀ, ਅੱਖਾਂ ਨੀਲੀਆਂ ਆ ਗਈਆਂ, ਬਿਲਕੁਲ ਠੋਡੀ ਤੇ ਜਿਹੜਾ ਬੱਲ ਆ ਗਿਆ, ਮੱਥੇ 'ਚ ਆ ਗਿਆ ਤੇ ਸਿੰਗ ਜਿਹੜੇ ਮੀਨ ਆਏ ਤੇ ਹਿਲਦੇ ਆ। ਬਹੁਤ ਰੀਅਲ ਹੁੰਦੇ, ਕਰਮਾਂ ਵਾਲੀਆਂ ਹੁੰਦੀਆਂ, ਬਰੜੀ ਹੋ ਗਈ, ਮੀਨੀ ਹੋ ਗਈ, ਇਹ ਘਰ ਦੇ ਵਿੱਚ ਜਿਹੜਾ ਵਾਧਾ ਭਾਲਦੀਆਂ। ਤੇ ਬਾਕੀ ਪੁੱਠਾ ਚੰਗਾ ਵਾ, ਪਿੱਛੇ ਜਿਹੜਾ ਬੈਕ ਤੇ ਆ, ਪੈਰ ਦੋਨੇ ਜਿਹੜੇ ਧੋਤੇ ਆ ਗਏ ਆ ਤੇ ਲੇਵਾ ਬਹੁਤ ਸੋਹਣਾ ਕਰਮਾਂ ਵਾਲੀ ਦਾ ਤੇ ਪੂਛ ਪਾਛ ਬਿਲਕੁਲ ਲੰਮੀ ਧੂਵੀਂ ਆ। ਅੱਗੇ ਜਿਹੜਾ ਆਪਾਂ ਨੀਲੀ ਤੇ ਵੀ ਕੰਮ ਕਰਨਾ ਹੋਵੇ ਤਾਂ ਇਹਦੇ ਤੋਂ ਜਿਹੜੇ ਬੱਚੇ ਆ ਲੈ ਸਕਦੇ ਆ। ਚੰਗੀ ਜਿਹੜੀ ਚਮੜੀ ਬਰੀਕ ਆ, ਸਿੰਗਲ ਹੱਡੀ ਦੇ ਵਿੱਚ ਆ ਗਈ ਆ। ਪੁੱਠਾ ਬਹੁਤ ਸੋਹਣਾ ਕਰਮਾਂ ਵਾਲੀ ਨੂੰ ਲੱਗਾ। ਪੂਛ ਪਾਛ ਜਿਹੜੀ ਬਿਲਕੁਲ ਆ ਦੇਖ ਸਕਦੇ ਤੁਸੀਂ, ਹੱਡੀ ਤੋਂ ਬਿਨਾ ਨਾਰਮਲ ਜਿਹੜੀ ਪੂਛ ਦੇ ਮੁਕਾਬਲੇ ਜਿਹੜੀ ਇਹਦੇ ਵਿੱਚ ਕੁਆਲਿਟੀ ਵੱਧ ਆ, ਕਿਉਂਕਿ ਦੁੱਧ ਦੀ ਪਸ਼ੂ ਦੀ ਜਿਹੜੀ ਕੁਆਲਿਟੀ ਪਹਿਚਾਣ ਇਸੇ ਚੀਜ਼ ਨਾਲ ਬਣਦੀ ਹੈ। ਤੇ ਬਾਕੀ ਚੁਆਈ ਨਾਲ ਦੀ ਨਾਲ ਆਪਾਂ ਇਹਦੀ ਜ਼ਰੂਰ ਐਡ ਕਰਾਂਗੇ ਤੇ ਆਪਾਂ ਨਾਲ ਦੀ ਨਾਲ ਚੁਆਈ ਤੁਹਾਨੂੰ ਦਿਖਾਉਣੇ ਆ। ਪਾ ਵੀਰ ਇਹਨੂੰ ਪਾੜਾ ਮਾੜਾ ਜਿਹਾ। ਬਾਕੀ ਵੰਡ ਸਪੇਸ ਵੀ ਥਣਾਂ ਦੀ ਬਹੁਤ ਸੋਹਣੀ ਕਰਮਾਂ ਵਾਲੀ ਦੀ, ਲੇਵਾ ਬਿਲਕੁਲ ਨਿੱਗਰ ਆ। ਜਦੋਂ ਬਣਦੀ ਆ ਆਪਦੇ ਆਵਾਂ ਧਾਵਾਂ ਤੇ ਆਉਂਦੀ ਆ, ਬਹੁਤ ਜ਼ਿਆਦਾ ਬਣਦੀ ਆ, ਕਿਉਂਕਿ ਮੇਰੇ ਆਪਣੇ ਪਿੰਡ ਤੋਂ ਹੀ ਮੱਝ ਮੈਂ ਖਰੀਦੀ ਆ, ਕਿਉਂਕਿ ਇਹਨੂੰ ਸ਼ੁਰੂ ਤੋਂ ਆਪਾਂ ਦੇਖਦੇ ਆਏ ਆ ਤੇ ਬਹੁਤ ਚੰਗੀ ਆ। ਤੇ ਚੁਆਈ ਤੁਹਾਨੂੰ ਜ਼ਰੂਰ ਨਾਲ ਦੀ ਨਾਲ ਜਿਹੜੀ ਦਿਖਾਉਣੇ ਆ ਕਰਮਾਂ ਵਾਲੀ ਦੀ।
ਬਾਕੀ ਮੀਣੀ ਦੀ ਗੱਲ ਆਪਾਂ ਪਹਿਲਾਂ ਵੀ ਕੀਤੀ ਆ ਕਿ ਇਹ ਝੋਟੀਆਂ ਜਿਹੜੀਆਂ ਮੀਣੀਆਂ ਤਕਰੀਬਨ ਬਹੁਤ ਇਹਨਾਂ ਦੇ ਹਾਈ ਰੇਟ ਹੁੰਦੇ ਆ, ਇਹ ਫਿਰ ਵੀ ਦੁੱਧ ਦਿੰਦੀ ਆ, ਤਾਂ ਰੇਟ ਇਹਦਾ ਬਿਲਕੁਲ ਜਿਹੜਾ ਜਾਇਜ਼ ਹੋਊਗਾ। ਅੱਗੇ ਵੀ 1 ਮਹੀਨੇ ਦੀ ਜਿਹੜੀ ਇਹ ਗੱਭਣ ਤੇ ਨਿਕਲੂਗੀ 100 ਦੇ ਵਿੱਚੋਂ 100। ਦੁੱਧ ਇਸ ਟਾਈਮ 6 ਤੋਂ 7 ਕਿਲੋ ਇਹਦੇ ਥੱਲੇ। ਰੇਟ ਇਹਦਾ ਜਿਹੜਾ 55,500, ਉਹਦੇ ਚੋਂ ਵੀ ਜਿਹੜਾ ਮਾਣ ਤਾਨ ਕੀਤਾ ਜਾਊਗਾ। ਫੋਨ ਨੰਬਰ 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।